ਕਿ ਜ਼ਾਲਮ ਰੋਜ਼ ਜੰਮਦੇ ਤਾਂ ਵੀ ਮੁੱਕ ਜਾਂਦੇ, ਸਿੰਘ ਰੋਜ਼ ਮਰਦੇ ਤਾਂ ਵੀ ਮੁੱਕਦੇ ਨਹੀਂ। ਜ਼ਖਮ ਮੇਰੇ ਪੰਜਾਬ ਦੇ ਕੌਣ ਵੇਂਹਦਾ, ਅੱਗੋਂ ਲੱਗੀ ਜਾਂਦੇ ਐ ਤੇ ਪਿਛਲੇ ਸੁੱਕਦੇ ਨਹੀਂ। ਵੈਰੀ ਗੋਲੀਆਂ ਜੇ ਗਿਣ ਕੇ ਮਾਰਦਾ ਨਹੀਂ, ਲਾਸ਼ਾਂ ਅਸੀਂ ਵੀ ਗਿਣ ਕੇ ਚੁੱਕਦੇ ਨਹੀਂ। ਸਫਰੀ ਲੋਕ ਸ਼ਹੀਦਾਂ ਨੂੰ ਪੂਜਦੇ ਨੇ, ਮਾੜੇ ਬੰਦੇ ਦੀ ਮੜ੍ਹੀ ਤੇ ਥੁੱਕਦੇ ਨਹੀਂ, ਮਾੜੇ ਬੰਦੇ ਦੀ ਮੜ੍ਹੀ ਤੇ ਥੁੱਕਦੇ। ਫਰੀਦਕੋਟ ਵਾਲਿਓ, ਤੁਹਾਨੂੰ ਤਾਂ ਵੈਸੇ ਸੋਸ਼ਲ ਮੀਡੀਆ ਤੇ ਕਹਿੰਦੇ ਕਿ ਇਹ ਤਾਂ ਨੱਚਣ ਗਾਉਣ ਵਾਲਿਆਂ ਨੂੰ ਚੁਣ ਲੈਂਦੇ ਆ। ਇਹ ਐਮਪੀ ਅਸੀਂ ਚੁਣ ਕੇ ਭੇਜੇ ਆ, ਪਰ ਕਿਸੇ ਨੇ ਵੀ ਪੰਜਾਬ ਦੇ ਹੱਕ ਦੇ ਵਿੱਚ, ਪੰਜਾਬ ਦੇ ਪੱਖ ਦੇ ਵਿੱਚ ਸਟੈਂਡ ਨਹੀਂ ਲਿਆ। ਇਹਨਾਂ ਦੇ ਪਰਿਵਾਰ ਦੀ ਜੋ ਕੁਰਬਾਨੀ ਹੈ, ਉਹ ਆਪਾਂ ਸਾਰਿਆਂ ਨੂੰ ਪਤਾ ਹੈ। ਸਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਇਹਨਾਂ ਦੇ ਇਤਿਹਾਸ ਬਾਰੇ, ਇਹਨਾਂ ਦੇ ਪਰਿਵਾਰ ਦੀ ਕੁਰਬਾਨੀ ਦੇ ਬਾਰੇ ਪਤਾ ਚੱਲਿਆ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦੇ ਨਾਲ ਖੜੀਏ, ਇਹਨਾਂ ਦਾ ਸਾਥ ਦਈਏ। ਸੋ ਹੱਥ ਖੜੇ ਕਰਕੇ ਜ਼ਰੂਰ ਫਤਿਹ ਦੀ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਤੁਹਾਡੇ ਨਗਰ ਦੇ ਵਿੱਚ ਕਿਸੇ ਰਾਜਨੀਤਿਕ ਪਾਰਟੀ ਦੇ ਲਈ ਨਹੀਂ ਆਏ ਜੀ, ਅਸੀਂ ਆਏ ਆ ਆਪਦਾ ਫਰਜ਼ ਸਮਝ ਕੇ, ਆਪਦੀ ਜ਼ਿੰਮੇਵਾਰੀ ਸਮਝ ਕੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੀ ਸਪੋਰਟ ਦੇ ਵਿੱਚ। ਤੇ ਮੈਨੂੰ ਲੱਗਦਾ ਤੁਹਾਡਾ ਸਾਰਿਆਂ ਦਾ ਵੀ ਫਰਜ਼ ਬਣਦਾ ਕਿ ਆਪਾਂ ਡਟ ਕੇ ਇਹਨਾਂ ਦੀ ਸਪੋਰਟ ਕਰੀਏ। ਆਪਾਂ ਸਦੀਆਂ ਤੋਂ ਵੋਟਾਂ ਪਾਈਆਂ ਨੇ, ਅੱਗੇ ਪਤਾ ਨਹੀਂ ਕਿੰਨੇ ਸਾਲ ਵੋਟਾਂ ਪਾਉਣੀਆਂ ਨੇ, ਤੇ ਜਿੱਥੇ ਤੁਹਾਡਾ ਦਿਲ ਕਰੂਗਾ ਉੱਥੇ ਤੁਸੀਂ ਵੋਟਾਂ ਪਾ ਦਿਓ, ਤੇ ਪਹਿਲਾਂ ਵੀ ਪਾਈਆਂ, ਪਰ ਅਸੀਂ ਇਹ ਅਪੀਲ ਕਰਦੇ ਹਾਂ ਕਿ ਇਸ ਵਾਰ ਇੱਕ ਮੌਕਾ ਆਪਾਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਦਈਏ, ਕਿਉਂਕਿ ਅੱਜ ਪੂਰੀ ਦੁਨੀਆ ਦੀ ਨਜ਼ਰ ਤੁਹਾਡੇ ਫਰੀਦਕੋਟ ਹਲਕੇ ਤੇ ਟਿਕੀ ਹੋਈ ਹੈ। ਮੇਰੇ ਨੌਜਵਾਨ ਵੀਰਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਹੈ, ਮੇਰੀਆਂ ਭੈਣਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਹੈ, ਬਜ਼ੁਰਗਾਂ ਕੋਲ ਵੀ ਮੋਬਾਈਲ ਆ, ਤੇ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਅੱਜ ਸਾਡੇ ਫਰੀਦਕੋਟ ਹਲਕੇ ਦੇ ਬਾਰੇ ਕੀ ਖਬਰਾਂ ਚੱਲ ਰਹੀਆਂ ਨੇ, ਕਿ ਭਾਈ ਸਰਬਜੀਤ ਸਿੰਘ ਖਾਲਸਾ ਦੀ ਇੱਕ ਵੱਡੀ ਲਹਿਰ ਫਰੀਦਕੋਟ ਹਲਕੇ ਦੇ ਵਿੱਚ ਉੱਠੀ ਹੋਈ ਹੈ, ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਸ ਲਹਿਰ ਦੇ ਵਿੱਚ ਆਪਣਾ ਇੱਕ ਇੱਕ ਕੀਮਤੀ ਵੋਟ ਪਾਈਏ। ਭਾਈ ਸਾਹਿਬ ਤੋਂ ਕੋਈ ਜ਼ਿਆਦਾ ਪ੍ਰਚਾਰ ਨਹੀਂ ਹੋ ਸਕਿਆ, ਪਿੰਡਾਂ ਦੇ ਵਿੱਚ ਨਹੀਂ ਪਹੁੰਚ ਸਕੇ, ਸਮਾਂ ਵੀ ਥੋੜਾ ਹੈ। ਸੋ ਜਿਹੜੇ ਵੀ ਚਾਰ ਪੰਜ ਦਿਨ ਰਹਿ ਗਏ, ਮੈਂ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦੀ ਹਾਂ, ਇਹਨਾਂ ਚਾਰ ਪੰਜ ਦਿਨਾਂ ਦੇ ਵਿੱਚ ਘਰ ਘਰ ਜਾਓ, ਘਰ ਘਰ ਚੋਣ ਨਿਸ਼ਾਨ ਕਿਸਾਨ ਤੇ ਗੰਨਾ ਪਹੁੰਚਾਓ, ਲੋਕਾਂ ਨੂੰ ਜਾਗਰੂਕ ਕਰੋ ਕਿ ਸਾਨੂੰ ਅਜਿਹੇ ਨੁਮਾਇੰਦਿਆਂ ਦੀ ਲੋੜ ਹੈ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੇ ਹੱਕਾਂ ਦੀ ਗੱਲ ਕਰਨ, ਸਾਡੇ ਹਕੂਕਾਂ ਦੀ ਗੱਲ ਕਰਨ, ਸਾਡੀਆਂ ਦਸਤਾਰਾਂ ਦੀ ਗੱਲ ਕਰਨ, ਸਾਡੀ ਕੌਮ ਦੀ ਗੱਲ ਕਰਨ ਤੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ। ਬੜੇ ਐਮਪੀ ਅਸੀਂ ਚੁਣ ਕੇ ਭੇਜੇ ਆ, ਪਰ ਕਿਸੇ ਨੇ ਵੀ ਪੰਜਾਬ ਦੇ ਹੱਕ ਦੇ ਵਿੱਚ, ਪੰਜਾਬ ਦੇ ਪੱਖ ਦੇ ਵਿੱਚ ਸਟੈਂਡ ਨਹੀਂ ਲਿਆ। ਸੋ ਫਰੀਦਕੋਟ ਵਾਲਿਓ, ਤੁਹਾਨੂੰ ਤਾਂ ਵੈਸੇ ਸੋਸ਼ਲ ਮੀਡੀਆ ਤੇ ਕਹਿੰਦੇ ਕਿ ਇਹ ਤਾਂ ਨੱਚਣ ਗਾਉਣ ਵਾਲਿਆਂ ਨੂੰ ਚੁਣ ਲੈਂਦੇ ਆ, ਸੋ ਇਸ ਵਾਰ ਤੁਹਾਡੇ ਕੋਲ ਮੌਕਾ ਹੈ ਜੀ, ਇੱਕ ਵਧੀਆ ਅਣਖ ਦੀ ਉਦਾਹਰਨ ਦਿੰਦਿਆਂ, ਗੈਰਤ ਦੀ ਉਦਾਹਰਨ ਦਿੰਦਿਆਂ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਚੁਣੀਏ। ਇਹਨਾਂ ਦੇ ਪਰਿਵਾਰ ਦੀ ਜੋ ਕੁਰਬਾਨੀ ਹੈ ਉਹ ਆਪਾਂ ਸਾਰਿਆਂ ਨੂੰ ਪਤਾ ਹੈ, ਇਹਨਾਂ ਨੇ ਸਾਡੀ ਕੌਮ ਦੇ ਲਈ ਕੀ ਕੁਝ ਕੀਤਾ, ਇਹਨਾਂ ਦੇ ਪਰਿਵਾਰ ਦੀ ਕਿੱਡੀ ਵੱਡੀ ਕੁਰਬਾਨੀ ਰਹੀ ਹੈ। ਤੇ ਹੁਣ ਫਰਜ਼ ਸਾਡਾ ਹੈ ਕਿ ਇਹਨਾਂ ਦੇ ਪਰਿਵਾਰ ਦੀ ਉਸ ਕੁਰਬਾਨੀ ਦਾ ਮੁੱਲ ਮੋੜੀਏ। ਤੇ ਇੱਕ ਗੱਲ ਯਾਦ ਰੱਖਿਓ, ਜੇਕਰ ਤਾਂ ਭਾਈ ਸਾਹਿਬ ਇਹ ਚੋਣਾਂ ਜਿੱਤਦੇ ਆ ਤਾਂ ਸਾਡੀ ਸਾਰਿਆਂ ਦੀ ਜਿੱਤ ਹੋਵੇਗੀ, ਤੁਹਾਡੀ ਹਲਕੇ ਦੇ ਵਾਸੀਆਂ ਦੀ ਜਿੱਤ ਹੋਵੇਗੀ। ਤੇ ਜੇਕਰ ਚੋਣਾਂ ਹਾਰਦੇ ਆ ਤਾਂ ਹਾਰ ਭਾਈ ਸਾਹਿਬ ਦੀ ਨਹੀਂ ਹੋਵੇਗੀ, ਇਹ ਹਾਰ ਹੋਏਗੀ ਤੁਹਾਡੀ ਅਣਖ ਦੀ, ਤੁਹਾਡੀ ਬਹਾਦਰੀ ਦੀ, ਤੁਹਾਡੀ ਗੈਰਤ ਦੀ, ਤੁਹਾਡੀ ਪੰਜਾਬੀਅਤ ਦੀ ਤੇ ਸਾਡੀ ਕੌਮ ਦੀ ਦੁਨੀਆ ਭਰ ਦੇ ਵਿੱਚ ਜਿਹੜਾ ਸਾਡਾ ਰੁਤਬਾ ਹੈ ਨਾ, ਜਿਹੜਾ ਫਰੀਦਕੋਟ ਦਾ ਨਾਮ ਹੈ, ਉਸ ਦੀ ਹਾਰ ਹੋਵੇਗੀ। ਫੈਸਲਾ ਤੁਹਾਡੇ ਹੱਥਾਂ ਦੇ ਵਿੱਚ ਹੈ। ਮੈਂ ਅੱਜ ਜਦੋਂ ਆ ਰਹੀ ਸੀ ਤਾਂ ਮੈਂ ਇਹਨਾਂ ਦੇ ਪਰਿਵਾਰ ਦੀਆਂ ਕੁਰਬਾਨੀਆਂ ਬਾਰੇ ਪੜ੍ਹਿਆ। ਇਹਨਾਂ ਦੇ ਪਿਤਾ ਜੀ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹਨਾਂ ਦੀ ਮਾਤਾ ਦੀ ਮਾਤਾ ਜੀ ਦੇ ਨਾਲ ਵੀ ਸਿਸਟਮ ਨੇ ਜੋ ਕੁਝ ਕੀਤਾ। ਔਰ ਤੁਸੀਂ ਵੇਖੋ ਉਸ ਵਕਤ ਰੋਪੜ ਦੀ ਸੀਟ ਤੋਂ, ਮੈਨੂੰ ਸੰਨ ਤਾਂ ਨਹੀਂ ਯਾਦ ਕਿਹੜੀ ਸੀ, ਲਗਭਗ ਸਵਾ ਤਿੰਨ ਲੱਖ ਵੋਟ ਦੀ ਲੀਡ ਦੇ ਨਾਲ ਇਹਨਾਂ ਦੇ ਮਾਤਾ ਜੀ ਨੇ ਇਲੈਕਸ਼ਨ ਜਿੱਤਿਆ ਸੀ। ਚਾਰ ਵਾਰ ਪਹਿਲਾਂ, ਤਿੰਨ ਵਾਰੀ ਲੋਕ ਸਭਾ ਤੇ ਇੱਕ ਵਾਰ ਵਿਧਾਨ ਸਭਾ ਇਲੈਕਸ਼ਨ ਭਾਈ ਸਾਹਿਬ ਉਨਾਨਵੇਂ ਦੇ ਵਿੱਚ, ਇਹਨਾਂ ਦੇ ਮਾਤਾ ਜੀ ਉਨਾਨਵੇਂ ਦੇ ਵਿੱਚ ਜਿੱਤੇ ਸੀ। ਉਸ ਤੋਂ ਬਾਅਦ ਤਿੰਨ ਵਾਰ ਐਮਪੀ ਤੇ ਇੱਕ ਵਾਰ ਵਿਧਾਨ ਸਭਾ ਇਲੈਕਸ਼ਨ ਭਾਈ ਸਾਹਿਬ ਲੜ ਚੁੱਕੇ ਆ, ਪਰ ਅਸੀਂ ਪੰਜਾਬੀ ਨਾਲ ਨਹੀਂ ਖੜੇ। ਜੇਕਰ ਅੱਜ ਸਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਇਹਨਾਂ ਦੇ ਇਤਿਹਾਸ ਬਾਰੇ, ਇਹਨਾਂ ਦੇ ਪਰਿਵਾਰ ਦੀ ਕੁਰਬਾਨੀ ਦੇ ਬਾਰੇ ਪਤਾ ਚੱਲਿਆ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੇ ਨਾਲ ਖੜੀਏ, ਇਹਨਾਂ ਦਾ ਸਾਥ ਦਈਏ। ਇੱਕ ਇੱਕ ਵੋਟ ਇਹਨਾਂ ਦੇ ਹੱਕ ਦੇ ਵਿੱਚ ਭੁਗਤੇ, ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕਰੋ, ਪਿੰਡ ਪਿੰਡ ਘਰ ਘਰ ਜਾ ਕੇ ਪ੍ਰਚਾਰ ਕਰੋ ਔਰ ਚੋਣ ਨਿਸ਼ਾਨ ਜਿਹੜਾ ਸਾਡਾ ਕਿਸਾਨ ਤੇ ਗੰਨਾ ਉਹ ਜ਼ਰੂਰ ਤੁਸੀਂ ਘਰ ਘਰ ਪਹੁੰਚਾਓ। ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਜੀ, ਸਮਾਂ ਵੀ ਬਹੁਤ ਘੱਟ ਹੈ, ਅਖੀਰ ਤੇ ਦੋ ਹੀ ਲਾਈਨਾਂ ਬੋਲਾਂਗੀ ਕਿ ਜ਼ਾਲਮ ਰੋਜ਼ ਜੰਮਦੇ ਤਾਂ ਵੀ ਮੁੱਕ ਜਾਂਦੇ, ਸਿੰਘ ਰੋਜ਼ ਮਰਦੇ ਤਾਂ ਵੀ ਮੁੱਕਦੇ ਨਹੀਂ, ਜ਼ਖਮ ਮੇਰੇ ਪੰਜਾਬ ਦੇ ਕੌਣ ਵੇਂਦਾ, ਅੱਗੋਂ ਲੱਗੀ ਜਾਂਦੇ ਐ ਤੇ ਪਿਛਲੇ ਸੁੱਕਦੇ ਨਹੀਂ, ਵੈਰੀ ਗੋਲੀਆਂ ਜੇ ਗਿਣ ਕੇ ਮਾਰਦਾ ਨਹੀਂ, ਲਾਸ਼ਾਂ ਅਸੀਂ ਵੀ ਗਿਣ ਕੇ ਚੁੱਕਦੇ ਨਹੀਂ, ਸਫਰੀ ਲੋਕ ਸ਼ਹੀਦਾਂ ਨੂੰ ਪੂਜਦੇ ਨੇ, ਮਾੜੇ ਬੰਦੇ ਦੀ ਮੜੀ ਤੇ ਥੁੱਕਦੇ ਨਹੀਂ, ਮਾੜੇ ਬੰਦੇ ਦੀ ਮੜੀ ਤੇ ਥੁੱਕਦੇ ਨਹੀਂ।
ਬੋਲੇ ਸੋ ਨਿਹਾਲ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ, ਗੱਜ ਕੇ ਫਤਿਹ ਦੀ ਸਾਂਝ ਅਖੀਰ ਦੇ ਵਿੱਚ ਪਾ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।
ਭਾਈ ਸਾਹਿਬ ਨੂੰ ਕਹਿ ਦੇ, ਭਾਈ ਸਾਹਿਬ ਨੂੰ, ਭਾਈ ਸਾਹਿਬ।